ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੌਰੀ, ਮੈਂ ਭੁੱਲ ਗਿਆ। ਬਲਜਿੰਦਰ ਸਿੰਘ ਜੀ ਤੋਂ ਬਾਅਦ ਦਾਸ ਬੇਨਤੀ ਕਰਦਾ ਹੈ, ਸਾਡੇ ਮਾਣ ਤੇ ਸਤਿਕਾਰਯੋਗ ਭੈਣ ਜੀ, ਉਹਨਾਂ ਦੇ ਦਰਸ਼ਨ ਕਰਾਂਗੇ। ਬਲਜਿੰਦਰ ਸਿੰਘ।
ਪਿਆਰੀ ਹਰ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਆਪਾਂ ਸਾਰੇ ਜੁੜ ਬੈਠੇ ਹਾਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ, ਜੋ ਕਿ ਸਤਾਰਾਂ ਹਾੜ ਦਾ ਦਿਹਾੜਾ ਮਨਾ ਕੇ ਆਏ ਹਾਂ। ਅੱਜ ਅਠਾਰਾਂ ਦਾ ਦਿਨ ਹੈ। ਪਰਮਾਤਮਾ ਨੇ ਕਿਰਪਾ ਕੀਤੀ ਕਿ ਜੋ ਸਤਾਰਾਂ ਹਾੜ ਸੀ, ਇਹ ਸਰਬ ਹਰ ਸੰਗਤ ਦਾ ਜਨਮ ਦਿਹਾੜਾ ਹੈ। ਪਰਮਾਤਮਾ ਨੇ ਕਿਰਪਾ ਕੀਤੀ ਕਿ ਜੋ ਤੁਹਾਡਾ ਪੰਜ ਤੱਤ ਸਰੀਰ ਹੈ, ਇਹ ਮਾਤਾ ਪਿਤਾ ਦੇ ਲੇਖੇ ਵਿੱਚ ਪਾਇਆ ਹੈ। ਮੈਂ ਤੁਹਾਡਾ ਜਨਮ ਦਿਹਾੜਾ ਆਤਮਾ ਦਾ ਮਨਾ ਰਿਹਾ ਹਾਂ। ਮੈਂ ਆਤਮਾ ਦਾ ਮਾਤਾ ਪਿਤਾ ਹਾਂ। ਜੋ ਅੱਜ ਦਾ ਦਿਨ ਹੈ ਅਠਾਰਾਂ ਹਾੜ ਦਾ, ਸਾਡੇ ਸਤਿਕਾਰਯੋਗ ਵੀਰ ਜੀ ਸਰਜੀਤ ਸਿੰਘ ਸਰਜੀਤ, ਉਹਨਾਂ ਦੀ ਅੱਜ ਦੇ ਦਿਨ ਰਾਤ ਦੇ ਸਮੇਂ ਸਾਢੇ ਨੌ ਵਜੇ ਸ਼ਾਦੀ ਹੋਈ ਸੀ। ਬਾਕੀ ਹਰ ਸੰਗਤ ਦੀ ਸ਼ਾਦੀ ਦਿਨੇ ਹੁੰਦੀ ਹੈ ਅਠਾਰਾਂ ਹਾੜ ਨੂੰ, ਤੇ ਵੀਰ ਜੀ ਉਹਨਾਂ ਦੀ ਸ਼ਾਦੀ ਰਾਤ ਨੂੰ ਹੋਈ ਸੀ ਸਾਢੇ ਨੌ ਵਜੇ। ਇਹ ਪਰਮਾਤਮਾ ਨੇ ਕਿਰਪਾ ਕੀਤੀ ਸੀ ਕਿ ਇਸ ਸ਼ਾਦੀ ਦੀਆਂ ਗੁਰੂ ਅਵਤਾਰ ਪੀਰ ਪੈਗੰਬਰ ਆਸਾ ਰੱਖਦੇ ਗਏ। ਇਹ ਚਾਰ ਯੁੱਗਾਂ ਤੋਂ ਸਾਰਾ ਮਿਥਿਆ ਗਿਆ ਕਿ ਸਰਜੀਤ ਸਿੰਘ ਦੀ ਸ਼ਾਦੀ ਰਾਤ ਦੇ ਸਾਢੇ ਨੌ ਵਜੇ ਹੋਵੇਗੀ। ਇਹ ਸਾਰਿਆਂ ਨਾਲੋਂ ਵਿਹਾਰ ਵੱਖਰਾ ਕਿਉਂ ਹੋਇਆ? ਆਪਾਂ ਇਹ ਵੀ ਗੱਲ ਸੋਚਾਂਗੇ ਕਿ ਜਿਸ ਵੇਲੇ ਵੀਰ ਦਾ ਮੱਤ ਹੋ ਕੇ ਆਉਣਾ ਹੋਇਆ, ਆਉਣਾ ਹੋਇਆ ਨੌ ਫੱਗਣ ਨੂੰ ਤੇ ਪ੍ਰਮਾਤਮਾ ਨੇ ਮਨਾਉਣ ਦਾ ਹੁਕਮ ਦਿੱਤਾ ਗਿਆਰਾਂ ਫੱਗਣ ਨੂੰ। ਇਹ ਵੀ ਸਾਰਿਆਂ ਨਾਲੋਂ ਵੱਖਰੀ ਗੱਲ ਹੋਈ ਕਿ ਜਨਮ ਨੌ ਫੱਗਣ ਨੂੰ ਹੋਇਆ, ਮਨਾਇਆ ਗਿਆਰਾਂ ਫੱਗਣ ਨੂੰ। ਗਿਆਰਾਂ ਦਾ ਕੀ ਭਾਵ ਸੀ? ਉਹ ਨੌ ਕਹਿੰਦਾ, ਨੌ ਫੱਗਣ ਕਹਿੰਦਾ, ਮੈਂ ਕਿਉਂ ਨੌ ਤੋਂ ਹੋਇਆ ਗਿਆਰਾਂ, ਇੱਕ ਦਾ ਇੱਕ ਨਾਲ ਉਸ ਦਿਨ ਮੇਲ ਹੋਇਆ। ਜਨਮ ਤੋਂ ਬਾਅਦ ਜੇ ਵੀਰ ਜੀ ਦਾ ਸ਼ਗਨ ਲੱਗਾ, ਉਹ ਵੀ ਸਾਰਿਆਂ ਨਾਲੋਂ ਉਹ ਵੱਖਰਾ ਲੱਗਾ। ਬਾਕੀਆਂ ਦਾ ਅਠਾਰਾਂ ਹਾੜ ਨੂੰ ਲੱਗਦਾ ਸੀ, ਵੀਰ ਦਾ ਉੱਨੀ ਹਾੜ ਨੂੰ ਲੱਗਾ। ਉਸ ਵੇਲੇ ਵੀ ਜੋ ਵਸਤੂਆਂ ਆਉਣ ਵਾਲੇ ਯੁੱਗਾਂ ਵਾਸਤੇ ਪਰਮਾਤਮਾ ਨੇ ਲਾਗੂ ਕੀਤੀਆਂ, ਉਹ ਵੀ ਵਸਤੂਆਂ ਵੀਰ ਜੀ ਦੇ ਸ਼ਗਨ ਤੋਂ ਲਾਗੂ ਹੋਈਆਂ। ਸ਼ਬਦੀ ਦਰਸ਼ਨ ਦੇ ਕੇ ਲਛਮਣ ਸਿੰਘ ਰੁੜਕੇ ਵਾਲੇ ਕੋਲੋਂ ਮੰਗਵਾਈਆਂ ਗਈਆਂ ਕਿ ਇਹ ਵਸਤੂਆਂ ਲੈ ਕੇ ਆਉਣੀਆਂ ਹਨ। ਉਹ ਸਵੇਰੇ ਉੱਠਦਾ ਹੈ ਆਪਣੇ ਘਰ ਤੇ ਸੋਚਦਾ ਹੈ ਕਿ ਮੈਨੂੰ ਦਰਸ਼ਨ ਦਿੱਤੇ ਹਨ ਪ੍ਰਭੂ ਨੇ ਕਿ ਇਹ ਵਸਤੂਆਂ ਲੈ ਕੇ ਆਉਣੀਆਂ, ਇਹ ਵਸਤੂਆਂ ਕੀ ਕਰਨੀਆਂ ਹੈ। ਉਹਨੂੰ ਦਿਖਾਇਆ ਗਿਆ ਅਗਲੀ ਰਾਤ ਕਿ ਇਹ ਸਰਜੀਤ ਸਿੰਘ ਦਾ ਸ਼ਗਨ ਲੱਗਣਾ ਹੈ। ਉਹ ਸ਼ਗਨ ਤੇ ਰੋਕ ਟੋਕ ਹੋਈ ਕਿ ਇਹ ਸਾਰਿਆਂ ਨਾਲੋਂ ਸ਼ਗਨ ਵੱਖਰਾ ਕਿਉਂ ਹੈ। ਕੁਝ ਸੰਗਤਾਂ ਨੇ ਉਸ ਵੇਲੇ ਰੋਕ ਟੋਕ ਕੀਤੀ, ਪਰਮਾਤਮਾ ਨੇ ਕਿਰਪਾ ਕੀਤੀ ਕਿ ਜੋ ਮੈਂ ਹੁਕਮ ਦੇ ਦਿੱਤਾ ਹੈ, ਅੱਜ ਤੋਂ ਅੱਗੇ ਸ਼ਗਨ ਇਸੇ ਤਰ੍ਹਾਂ ਲੱਗਿਆ ਕਰਨਗੇ। ਉਹ ਵੀ ਵਿਹਾਰ ਵੱਖਰਾ ਹੋਇਆ ਤੇ ਕਿਰਪਾ ਕੀਤੀ ਹਜ਼ੂਰ ਸ਼ਹਿਨਸ਼ਾਹ ਨੇ ਕਿ ਇਹ ਕੋਈ ਜਗਤ ਵਾਲਾ ਨਹੀਂ ਛੁਹਾਰਾ, ਇਹ ਉਹ ਰੂਪ ਜੁਝਾਰਾ ਜਿਸ ਨੇ ਖੰਡੇ ਝੂਝ ਗਵਾਇਆ ਧਾਰਾ, ਜੋ ਝੂਝਿਆ ਸੀ ਚਮਕੌਰ ਦੀ ਗੜੀ, ਇਹ ਅੱਜ ਉਸ ਦਾ ਛੁਹਾਰਾ ਹੈ।
ਉਹ ਅੱਜ ਉਸੇ ਦਾ ਛੁਹਾਰਾ ਜਿਸ ਨੂੰ ਸ਼ਾਮ ਕਨ੍ਹਈਆ ਸੀਸ ਨਵਾਈ ਆ। ਆਪਾਂ ਇਹ ਸੋਚਣਾ ਕਿ ਸ਼ਾਮ ਕਨ੍ਹਈਆ ਕੌਣ ਸੀ। ਇਹ ਅੱਜ ਉਸੇ ਦਾ ਛੁਹਾਰਾ ਜਿਸ ਨੂੰ ਸ਼ਾਮ ਕਨ੍ਹਈਆ ਸੀਸ ਨਵਾਈ ਆ। ਅੱਗੇ ਕੀ ਕੀਤੀ ਕਿਰਪਾ ਪਰਮਾਤਮਾ ਨੇ ਕਿ ਇਹ ਕੋਈ ਚੰਦੂ ਦੀ ਨਹੀਂ ਭੱਠੀ ਕਿ ਜੋ ਕੋਈ ਆਪਣੇ ਅੰਦਰੋਂ ਜੋ ਮਰਜ਼ੀ ਬੋਲ ਦੇਵੇ। ਪਰਮਾਤਮਾ ਨੇ ਕਿਹਾ ਇਹ ਕੋਈ ਚੰਦੂ ਵਾਲੀ ਨਹੀਂ ਭੱਠੀ, ਉਹ ਭਗਤ ਦੁਆਰਾ ਨਜ਼ਰੀ ਆਈ ਆ। ਇਹ ਤੇ ਭਗਤ ਦੁਆਰਾ ਹੈ। ਪ੍ਰਭੂ ਦੇ ਸਾਹਮਣੇ ਕੋਈ ਅੰਦਰੋਂ ਸੰਗਤ ਨਾ ਹੋਵੇ ਤੱਤੀ, ਪ੍ਰਭੂ ਉਸ ਵੇਲੇ ਸਿੰਘਾਸਨ ਤੇ ਬੈਠਾ ਸੀ। ਕੀ ਕਿਰਪਾ ਕੀਤੀ ਕਿ ਪ੍ਰਭੂ ਦੇ ਸਾਹਮਣੇ ਅੰਦਰੋਂ ਕੋਈ ਸੰਗਤ ਨਾ ਹੋਵੇ ਤੱਤੀ। ਅੱਗੇ ਕੀ ਕਿਰਪਾ ਕੀਤੀ ਕਿ ਜੇ ਕਹੋ ਤੇ ਚਾੜ੍ਹ ਦੇਵਾਂ ਉਸ ਡੰਡੇ ਕਿਹੜੇ ਤੇ ਜਿੱਥੇ ਗੁਰੂ ਅਵਤਾਰ ਵੀ ਨਹੀਂ ਪਹੁੰਚੇ। ਉਹ ਜੇ ਕਹੋ ਤੇ ਇਸ ਦਾ ਕਤਰਾ ਕਤਰਾ ਖੂਨ ਤੁਹਾਨੂੰ ਵੰਡੇ। ਜੇ ਤੁਹਾਨੂੰ ਨਹੀਂ ਇਹ ਕੰਮ ਪਸੰਦ ਤੇ ਜੋ ਕਹੋ ਪਹਿਲੀ ਕਹਾਣੀ ਫੇਰ ਦਿਖਾ ਦਿੰਦਾ ਹਾਂ। ਅੱਗੇ ਹੁਕਮ ਦੇ ਦਿੱਤਾ, ਉਹ ਜਨ ਭਗਤੋ ਇਹਨਾਂ ਬੱਚਿਆਂ ਦੀ ਖਾਤਰ ਹੋਇਓ ਮੂਲ ਨਾ ਗੰਦੇ, ਇਹਨਾਂ ਨੂੰ ਮਾੜਾ ਨਾ ਕਹਿ ਦਿਓ। ਇਹ ਮੈਂ ਉਹ ਸਥਾਨ ਤੇ ਚੰਡੇ ਜਿੱਥੇ ਚੰਡੀ ਬੈਠੀ ਸੀਸ ਨਵਾਈ ਆ। ਇਹ ਕਹਾਣੀ ਪ੍ਰਮਾਤਮਾ ਨੇ ਆਪ ਬਣਾਈ ਸੀ। ਜਿਸ ਸ਼ਗਨ ਦੀਆਂ ਵਿਆਹ ਦੀਆਂ ਚਾਰ ਯੁੱਗ ਉਡੀਕਾਂ ਹੁੰਦੀਆਂ ਰਹੀਆਂ ਕਿ ਉਹ ਕਿਹੜਾ ਵਿਆਹ ਹੈ ਜਿਹੜਾ ਚਾਰ ਯੁੱਗਾਂ ਤੋਂ ਪਹਿਲਾਂ ਸਿਧਾਇਆ ਗਿਆ। ਸ਼ਗਨ ਲੱਗਿਆ ਉੱਨੀ ਹਾੜ ਦਾ ਉੱਨੀ ਸੌ ਪੈਂਹਠ, ਉਸ ਵੇਲੇ ਸੰਨ ਚੱਲ ਰਹੀ ਸੀ, ਸ਼ਹਿਨਸ਼ਾਹੀ ਸੰਮਤ ਇੱਕ ਸੀ। ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ ਪਹਿਲੀ ਜੇਠ ਨੂੰ ਕਿ ਜੇ ਜੀਤ ਦੀ ਕਰਾਉਣੀ ਚਾਹੁੰਦੇ ਸ਼ਾਦੀ, ਉੱਨੀ ਸੌ ਛਿਆਹਠ ਸ਼ਹਿਨਸ਼ਾਹੀ ਸੰਮਤ ਦੋ ਹੋ ਗਿਆ ਸ਼ੁਰੂ। ਫਿਰ ਇੱਕੀ ਗੁਰਸਿੱਖ ਉੱਠ ਕੇ ਪ੍ਰਭੂ ਅੱਗੇ ਝੋਲੀ ਡਾਹੋ ਤੇ ਬੇਨਤੀ ਕਰੋ ਕਿ ਸਤਿਗੁਰੂ ਹੁਕਮ ਦਿਓ ਜੀਤ ਦੀ ਸ਼ਾਦੀ ਹੋਵੇ। ਪੰਜ ਮਾਝੇ ਵਾਲੇ, ਪੰਜ ਮਾਲਵੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਜੰਮੂ ਵਾਲੇ, ਇੱਕਵੀਂ ਬਿਸ਼ਨ ਕੌਰ ਦਾਦੀ।
ਇਹ ਇੱਕੀ ਉੱਠ ਕੇ ਇਹਨਾਂ ਨੇ ਨਾਲੇ ਪੰਜ ਜੈਕਾਰੇ ਲਾਏ, ਨਾਲੇ ਪ੍ਰਭੂ ਅੱਗੇ ਝੋਲੀ ਡਾਹੀ ਕਿ ਸਤਿਗੁਰੂ ਹੁਕਮ ਦਿਓ, ਸਰਜੀਤ ਸਿੰਘ ਦੀ ਸ਼ਾਦੀ ਹੋਵੇ। ਜਿਸ ਵੇਲੇ ਅਠਾਰਾਂ ਹਾੜ ਦੀ ਰਾਤ ਆ ਗਈ, ਰਾਤ ਦਾ ਸਮਾਂ ਦੇ ਦਿੱਤਾ ਸਾਢੇ ਨੌ ਵਜੇ ਦਾ ਕਿ ਇਹ ਜੋ ਭੈਣ ਗੁਰਦਰਸ਼ਨ ਕੌਰ ਸੀ, ਇਸ ਦਾ ਵੀ ਉਹ ਲਿਖਤ ਵਿੱਚ ਆਇਆ ਵੇਰਵਾ ਸਤਾਰਾਂ ਹਾੜ ਵਾਲੀ ਵਿੱਚ ਕੱਲ੍ਹ ਦੇ ਦਿਹਾੜੇ ਤੇ ਕਿ ਇਹ ਵੀ ਚਾਰ ਯੁੱਗ ਤੋਂ ਕੁਆਰੀ ਰਹੀ ਹੈ ਤੇ ਵੀਰ ਸਰਜੀਤ ਸਿੰਘ ਸਰਜੀਤ ਵੀ ਚਾਰ ਯੁੱਗਾਂ ਤੋਂ ਕੁਆਰੇ ਰਹੇ ਹਨ। ਇਹ ਗੁਰੂਆਂ ਅਵਤਾਰਾਂ ਨੇ ਸਾਰਾ ਸਦਾਇਆ ਸੀ ਕਿ ਜਿਸ ਵੇਲੇ ਪ੍ਰਮਾਤਮਾ ਆਪ ਮਾਤ ਲੋਕ ਤੇ ਆਵੇਂ, ਇਹਨਾਂ ਦੀ ਸ਼ਾਦੀ ਉਸ ਵੇਲੇ ਕਰਨੀ। ਸਤਯੁਗ ਵਿੱਚ ਜਿਸ ਵੇਲੇ ਰਾਜੇ ਬਲ ਦੇ ਘਰ ਬਾਮਨ ਜੀ ਗਏ ਸੀ, ਉਸ ਵੇਲੇ ਭੈਣ ਗੁਰਦਰਸ਼ਨ ਦੀ ਉਮਰ ਤੇਰਾਂ ਸਾਲ ਦੀ ਸੀ। ਇਹਨੂੰ ਸੋਝੀ ਦੇ ਦਿੱਤੀ ਕਿ ਬਾਮਨ ਜੀ ਨੇ ਬਲ ਦੇ ਘਰੋਂ ਭੋਜਨ ਨਹੀਂ ਛਕਿਆ। ਇਸ ਨੇ ਆਪਣੀ ਮਾਤਾ ਅੱਗੇ ਜਾ ਕੇ ਹਾੜਾ ਕੱਢਿਆ ਕਿ ਮਾਤਾ, ਬਾਮਨ ਜੀ ਨੇ ਭੋਜਨ ਨਹੀਂ ਛਕਿਆ, ਮੈਂ ਘਰੋਂ ਲੈ ਕੇ ਜਾਣਾ ਹੈ। ਉਸ ਵੇਲੇ ਇਹ ਚਾਰ ਭੈਣਾਂ ਤੇ ਇੱਕ ਭਰਾ ਸੀ, ਜੋ ਭੈਣ ਦਵਿੰਦਰ ਕੌਰ ਹੈ, ਉਹ ਇਹਨਾਂ ਦਾ ਉਸ ਵੇਲੇ ਭਰਾ ਸੀ। ਇਹ ਘਰੋਂ ਭੋਜਨ ਲੈ ਕੇ ਬਾਮਨ ਜੀ ਦੇ ਵਾਸਤੇ ਰਾਜੇ ਬਲ ਦੇ ਘਰ ਪਹੁੰਚੇ, ਜਿਹੜਾ ਬਾਮਨ ਜੀ ਨੇ ਉਸ ਵੇਲੇ ਸਤਯੁਗ ਵਿੱਚ ਭੋਜਨ ਛਕਿਆ ਸੀ। ਉਸ ਵੇਲੇ ਉਹਨੇ ਇਕਰਾਰ ਕਰ ਲਿਆ ਸੀ ਕਿ ਜਿਸ ਵੇਲੇ ਪਰਮਾਤਮਾ ਆਪ ਮਾਤ ਲੋਕ ਤੇ ਆਇਆ, ਉਧਰੋਂ ਸਾਹਿਬ ਗੋਬਿੰਦ ਪਾਤਸ਼ਾਹ ਦਾ ਵਿਹਾਰ ਜੁਝਾਰ ਦੇ ਨਾਲ ਪੂਰਾ ਹੋਇਆ ਹੋਵੇਗਾ, ਤੇਰੀ ਉਸ ਦੇ ਨਾਲ ਸ਼ਾਦੀ ਹੋਵੇਗੀ। ਇਹ ਕੋਈ ਲੈਣੇ ਦੇਣੇ ਇੱਕ ਦਿਨ ਤੋਂ ਨਹੀਂ ਬਣ ਗਏ। ਇਹ ਪਰਮਾਤਮਾ ਨੇ ਕਿਰਪਾ ਕੀਤੀ। ਟਾਈਮ ਦਸ ਮਿੰਟ ਸੀ, ਉਹ ਸ਼ਾਇਦ ਹੋ ਗਿਆ ਹੋਣਾ। ਮੈਂ ਬੇਨਤੀ ਕਰਦਾ ਕਿ ਜੇ ਵਿਆਹ ਵਾਲੀ ਲਿਖਤ ਸ਼ੁਰੂ ਕਰ ਲਈ ਤੇ ਟਾਈਮ ਬਹੁਤ ਲੱਗੇਗਾ। ਉਹ ਜਿਹੜਾ ਵਿਆਹ ਹੋਇਆ ਸੀ ਸਾਡੇ ਸਤਿਕਾਰਯੋਗ ਵੀਰ ਜੀ ਦਾ ਤੇ ਭੈਣ ਜੀ ਦਾ, ਬਾਕੀਆਂ ਦਾ ਵਿਆਹ ਥੱਲੇ ਬੈਠ ਕੇ ਹੁੰਦਾ ਹੈ, ਸਤਿਕਾਰਯੋਗ ਵੀਰ ਜੀ ਵਾਸਤੇ ਜਿੱਥੇ ਸਾਡੀਆਂ ਭੈਣਾਂ ਬੈਠੀਆਂ ਹਨ, ਇੱਥੇ ਸਟੇਜ ਲੱਗੀ ਸੀ, ਸਟੇਜ ਦੇ ਉੱਪਰ ਬਿਠਾਏ ਗਏ ਸੀ। ਉਹ ਵੀ ਗੱਲ ਪਰਮਾਤਮਾ ਨੇ ਸਾਰਿਆਂ ਨਾਲੋਂ ਵੱਖਰੀ ਕੀਤੀ ਸੀ। ਇੱਕ ਘੋੜੇ ਤੇ ਹਜ਼ੂਰ ਸ਼ਹਿਨਸ਼ਾਹ ਜੀ ਚੜ੍ਹੇ ਸਨ, ਦੂਜੇ ਘੋੜੇ ਤੇ ਵੀਰ ਸਰਜੀਤ ਸਿੰਘ ਸਰਜੀਤ ਚੜ੍ਹੇ ਸਨ। ਉਹ ਵੀ ਵਿਹਾਰ ਸਾਰਿਆਂ ਨਾਲੋਂ ਵੱਖਰਾ ਹੋਇਆ ਸੀ। ਮੈਂ ਇੱਕ ਗੱਲ ਹੋਰ ਕਰਨੀ ਹੈ ਕਿ ਗੁਰੂਆਂ ਅਵਤਾਰਾਂ ਨੇ ਚਾਰ ਯੁੱਗਾਂ ਵਿੱਚ ਜੋ ਪੇਸ਼ੀਨਗੋਈਆਂ ਕੀਤੀਆਂ ਪਰਮਾਤਮਾ ਦੇ ਆਉਣ ਦੀਆਂ, ਕਿ ਜੋ ਨਿਰਗੁਣ ਪਰਮਾਤਮਾ ਹੈ ਉਹ ਕਲਯੁਗ ਦੇ ਅੰਤਮ ਉਹ ਮਾਤ ਲੋਕ ਤੇ ਆਣ ਕੇ ਖੇਡ ਖੇਡੇਗਾ, ਤੇ ਕਿਵੇਂ ਖੇਡੇਗਾ ਉਹ ਸਾਰਿਆਂ ਨੇ ਦੱਸਾਂ ਪਾਈਆਂ। ਰਾਵੀ ਦੀ ਅੱਗੇ ਗੱਲ ਚੱਲ ਰਹੀ ਸੀ ਕਿ ਗੁਰੂ ਅਵਤਾਰ ਪੀਰ ਪੈਗੰਬਰ ਕਹਿੰਦੇ ਕਿ ਸਾਡਾ ਸ਼ਗਨ ਦਾ ਵਿਹਾਰ ਹੋਇਆ ਹੈ। ਉਹ ਕਿਹੜਾ ਸ਼ਗਨ ਦਾ ਵਿਹਾਰ ਹੋਇਆ ਸੀ ਕਿ ਸਾਹਿਬ ਦਸ਼ਮੇਸ਼ ਪਿਤਾ ਨੇ ਜਿਸ ਵੇਲੇ ਅਨੰਦਪੁਰ ਸਾਹਿਬ ਛੱਡਿਆ ਸੀ ਤੇ ਮਾਤਾ ਗੁਜਰੀ ਨੇ ਇੱਕ ਫੁਲਕਾ ਤੇ ਗੰਢਾ ਤੇ ਅਚਾਰ ਸਾਰੇ ਸਿੱਖਾਂ ਨੂੰ ਵਰਤਾਇਆ ਸੀ, ਤੇ ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, ਪ੍ਰਭੂ ਉਹ ਜਿਸ ਵੇਲੇ ਤੇਰਾ ਮਾਤ ਲੋਕ ਤੇ ਆਉਣਾ ਹੋਇਆ, ਇਸ ਫੁਲਕੇ ਤੇ ਗੰਢੇ ਅਚਾਰ ਨੂੰ ਯਾਦ ਜ਼ਰੂਰ ਰੱਖੀ। ਉਹ ਯਾਦ ਕਿਵੇਂ ਰੱਖੀ? ਪੱਚੀ ਜੇਠ ਦਾ ਦਿਹਾੜਾ ਸੀ, ਵਿਹਾਰ ਦੀ ਸਮਾਪਤੀ ਹੋਈ। ਹਜ਼ੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ ਕਿ ਅਸੀਂ ਵਾਪਸ ਚੱਲੇ ਹਾਂ। ਬਾਬੂਪੁਰ ਅੱਲੜ ਪਿੰਡੀ ਦੀਆਂ ਜੋ ਉਸ ਵੇਲੇ ਗੁਰਦਾਸਪੁਰ ਦੀਆਂ ਸੰਗਤਾਂ ਜੁੜੀਆਂ ਸਨ, ਸ਼ਾਮਾਂ ਦਾ ਸਮਾਂ ਸੀ, ਉਹ ਸਾਰੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਡਿੱਗ ਪਏ। ਗੁਰਦਾਸਪੁਰ ਦੀ ਸੰਗਤ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਅਸੀਂ ਇਸ ਵੇਲੇ ਨਹੀਂ ਜਾਣ ਦੇਣਾ। ਬਿਧ ਬਣਦੀ ਸੀ, ਸਾਹਿਬ ਸਤਿਗੁਰ ਲੋਚਦਾ ਗੁਰਮੁਖਾਂ ਦੀਦ ਦੀਦਾਰ, ਜੁਗ ਚੌਕੜੀ ਇਹੋ ਸੋਚਦਾ ਕਿਸ ਵੇਲੇ ਨਿਭਾਂ ਭਗਤਾਂ ਨਾਲ। ਉਹ ਵਿਧਾ ਬਣਾਉਂਦਾ ਸੀ। ਜਿਸ ਵੇਲੇ ਸੰਗਤਾਂ ਨੇ ਬੇਨਤੀ ਕੀਤੀ ਕਿ ਪ੍ਰਭੂ ਅਸੀਂ ਇਸ ਵੇਲੇ ਨਹੀਂ ਜਾਣ ਦੇਣਾ, ਉੱਥੇ ਹੀ ਪਿੰਡ ਤੋਂ ਬਾਹਰ ਹੀ ਵਿਹਾਰ ਸ਼ੁਰੂ ਹੋ ਗਿਆ। ਤੇ ਕੀ ਕਿਰਪਾ ਕੀਤੀ ਪ੍ਰਮਾਤਮਾ ਨੇ, ਕਿਰਪਾ ਕਰੇ ਸ੍ਰੀ ਭਗਵਾਨ, ਭਗਵਾਨ ਆਪਣੀ ਦਾ ਕਮਾਈਆ। ਓ ਬਾਬੂ ਅੱਲ੍ਹੜ ਪਿੰਡੀ ਘਰ ਘਰ ਪੱਕੇ ਪਕਵਾਨ। ਸਾਰੇ ਜਾਣੇ ਘਰੋ ਘਰੀ ਅੱਜ ਫੁਲਕਾ ਤਿਆਰ ਕਰੋ, ਪੱਚੀ ਜੇਠ ਖੁਸ਼ੀ ਬਣਾਈ ਆ। ਤੇ ਹੁਕਮ ਕੀ ਦਿੱਤਾ? ਤੁਸੀਂ ਫੁਲਕਾ ਤਿਆਰ ਕਰਿਓ, ਸਾਹਿਬ ਸਤਿਗੁਰ ਪੰਜ ਗੁਰਮੁਖ ਨਾਲ ਲੈ ਕੇ ਮੰਗਣ ਆਵੇ ਦਾਨ। ਇੱਕ ਇੱਕ ਫੁਲਕਾ ਝੋਲੀ ਦੇਣਾ ਪਾਈਆ, ਅਚਾਰ ਗੰਢਾ ਨਾਲ ਨੂੰ ਦੇਣਾ ਖਾਣ। ਜੋ ਵੀਰ ਪਰਮਿੰਦਰ ਨੇ ਲਿਖਤ ਪੜ੍ਹੀ ਸੀ ਕਿ ਅਨੰਦਪੁਰ ਸਾਹਿਬ ਛੱਡਣ ਲੱਗਿਆ ਸਾਹਿਬ ਦਸ਼ਮੇਸ਼ ਪਿਤਾ ਨੇ ਇਹ ਗੱਲ ਯਾਦ ਕਰਾਈ ਸੀ ਕਿ ਹੇ ਪ੍ਰਭੂ, ਉਹ ਜਿਸ ਵੇਲੇ ਤੇਰਾ ਮਾਤ ਲੋਕ ਤੇ ਆਉਣਾ ਹੋਇਆ, ਜੋ ਮਾਤਾ ਗੁਜਰੀ ਨੇ ਇਹ ਭੋਜਨ ਵਰਤਾਇਆ ਹੈ, ਇਸ ਨੂੰ ਯਾਦ ਜ਼ਰੂਰ ਰੱਖੀਂ। ਉਹ ਬਾਬੂ ਕੋਲ ਅੱਲ੍ਹੜ ਪਿੰਡੀ ਵਿੱਚ ਪਰਮਾਤਮਾ ਨੇ ਕਿਰਪਾ ਕੀਤੀ। ਸਾਹਿਬ ਸਤਿਗੁਰ ਪੰਜ ਗੁਰਮੁਖ ਨਾਲ ਲੈ ਕੇ ਮੰਗਣ ਆਵੇ ਦਾਨ, ਇੱਕ ਇੱਕ ਫੁਲਕਾ ਝੋਲੀ ਦੇਣਾ ਪਾਈਆ, ਅਚਾਰ ਗੰਢਾ ਨਾਲ ਨੂੰ ਦੇਣਾ ਖਾਣ। ਹੋਰ ਵਸਤ ਨਾ ਕੋਈ ਠਾਈਆ, ਮਿਹਰਬਾਨ ਹੋਏ ਮਿਹਰਬਾਨ, ਮਿਹਰ ਨਜ਼ਰ ਨਾਲ ਤਰਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾਰ, ਸੱਚ ਦਾ ਮੇਲਾ ਲਏ ਬੁਲਾਈਆ। ਜਨ ਭਗਤੋ, ਕੀ ਪਰਮਾਤਮਾ ਨੇ ਹੁਕਮ ਦਿੱਤਾ? ਉਹ ਜਨ ਭਗਤੋ ਭਗਵਾਨ ਬਣੇ ਦਰ ਭਿਖਾਰੀ, ਤੁਹਾਡੇ ਘਰਾਂ ਤੋਂ ਮੰਗਣ ਆਵੇਗਾ। ਉਹ ਜਿਹੜੀ ਸਾਹਿਬ ਗੋਬਿੰਦ ਪਾਤਸ਼ਾਹ ਨਾਲ ਮੈਂ ਪੱਕੀ ਪਕਾਈ ਸੀ, ਉਹ ਅੱਜ ਪੂਰੀ ਕਰਨ ਵਾਸਤੇ ਆਵਾਂਗਾ। ਜਨ ਭਗਤੋ ਭਗਵਾਨ ਬਣੇ ਦਰ ਭਿਖਾਰੀ, ਮੰਗਤ ਹੋ ਕੇ ਦਰ ਮੰਗਣ ਆਈਆ, ਲੋਕ ਲੱਜਿਆ ਲਾਹ ਕੇ ਸਾਰੀ। ਕਹਿੰਦਾ ਮੈਨੂੰ ਕੋਈ ਲੋਕ ਲੱਜਿਆ ਨਹੀਂ ਕਿ ਮੈਂ ਭਗਵਾਨ ਹਾਂ, ਮੈਂ ਭਗਤਾਂ ਦੇ ਪਿਆਰ ਵਿੱਚ ਤੁਹਾਡੇ ਘਰ ਘਰ ਆਵਾਂਗਾ। ਲੋਕ ਲੱਜਿਆ ਲਾਹ ਕੇ ਸਾਰੀ, ਆਪਣੀ ਆਪ ਛੱਡੇ ਵਡਿਆਈਆ, ਤੁਹਾਡੇ ਗ੍ਰਹਿ ਵੇਖ ਜਾਏ ਬਲਿਹਾਰੀ। ਬਾਬਾ ਆਪਣਾ ਆਪ ਆਈਆ। ਕੀ ਹੁਕਮ ਦਿੱਤਾ? ਉਹ ਸਭ ਨੇ ਭਿਖਿਆ ਪਾਉਣੀ ਢਹਿ ਕੇ ਚਰਨ ਦਵਾਈ। ਇਹ ਵੀ ਨਾ ਸਮਝ ਲਿਓ ਕਿ ਭਿਖਿਆ ਮੰਗਣ ਆਇਆ ਹੈ, ਨਾਲੇ ਚਰਨਾਂ ਤੇ ਨਮਸਕਾਰ ਕਰਿਓ ਤੇ ਨਾਲੇ ਭਿਖਿਆ ਪਾਇਓ। ਸਭ ਨੇ ਭਿਖਿਆ ਪਾਉਣੀ ਢਹਿ ਕੇ ਚਰਨ ਦਵਾਰੀ, ਧੂੜੀ ਖਾਕ ਲਗਾਈਆ। ਆਪਣੇ ਮਸਤਕ ਨੂੰ ਚਰਨਾਂ ਦੀ ਧੂੜ ਲਗਾਇਓ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਭਿਖਿਆ ਮੰਗੇ ਪਰਮੋ ਪੁਰਖ ਪ੍ਰਭ ਰਾਤੀ। ਸਮਾਂ ਦਾ ਸਮਾਂ ਸੀ, ਪ੍ਰਭੂ ਨੇ ਕਿਹਾ ਮੈਂ ਜ਼ਰੂਰ ਆਵਾਂਗਾ। ਭਿਖਿਆ ਮੰਗੇ ਪਰਮੋ ਪੁਰਖ ਪ੍ਰਭ ਰਾਤੀ, ਦਰ ਦਰ ਅਲਖ ਜਗਾਈਆ। ਮੁਖੋਂ ਕਹੇ ਖੈਰ ਪਾਓ ਮੈਂ ਤੁਹਾਡਾ ਸਾਥੀ, ਜੁਗ ਜੁਗ ਦਾ ਚੱਲਿਆ ਆਈਆ। ਤੁਹਾਡੀ ਮੈਂ ਅੱਗੇ ਤੰਗੀ ਕਰ ਦੇਵਾਂਗਾ, ਅੱਗੇ ਮੁਸ਼ਕਲ ਰਹੇ ਨਾ ਵਾਟੀ, ਚੁਰਾਸੀ ਫੰਦ ਚੁਕਾਈਆ। ਉਹ ਤੁਸੀਂ ਮੇਰੇ ਤੇ ਮੈਂ ਤੁਹਾਡੀ ਜਾਤੀ, ਦੂਜਾ ਮੇਰੇ ਕੋਲ ਨਾ ਆਈਆ। ਇੱਕ ਪਰਮਾਤਮਾ ਨੇ ਹੋਰ ਪੱਕੀ ਪਕਾਈ। ਕੀ ਪਕਾਈ? ਜੋ ਖੈਰ ਪਾਵੇ ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ। ਇਹ ਵੀ ਪਰਦਾ ਚੁੱਕ ਦਿੱਤਾ ਕਿ ਭੁਲੇਖੇ ਤੇ ਨਾ ਰਿਹੋ, ਮੈਂ ਭਗਵਾਨ ਹਾਂ। ਜੋ ਖੈਰ ਪਾਵੇ ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ, ਉਂਗਲਾਂ ਪੰਜ ਛੁਆਈਆ। ਇਹ ਅਚਰਜ ਖੇਡ ਤਮਾਸ਼ੀ, ਹਰ ਕਰਤਾ ਆਪ ਕਰਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰੂ, ਕਰੇ ਖੇਲ ਸਾਚਾ ਹਰੂ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਸੱਚ ਦਾ ਬਣ ਕੇ ਸਾਕੀ, ਸੱਜਣ ਧੁਰ ਦਾ ਇੱਕ ਅਖਵਾਈਆ।
ਇਹ ਰਾਵੀ ਦਾ ਕੰਢਾ ਇਹੋ ਜਿਹਾ ਸੀ ਜਿੱਥੇ ਪਰਮਾਤਮਾ ਨੇ ਆਪਣੇ ਪਰਮਾਤਮਾ ਹੋਣ ਦਾ ਬਹੁਤ ਪਰਦਾ ਚੁੱਕਿਆ ਹੈ ਕਿ ਮੈਂ ਪਰਮਾਤਮਾ ਹਾਂ। ਜਿਸ ਵੇਲੇ ਇਹ ਜੋ ਰਾਵੀ ਦਾ ਕੰਢਾ ਹੈ, ਸਮਾਪਤੀ ਹੈ, ਇਹ ਜੋ ਰਾਵੀ ਦਾ ਕੰਢਾ ਹੈ, ਜਿਸ ਵੇਲੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਤੱਤੀ ਲੋਅ ਤੋਂ ਬਾਅਦ ਰਾਵੀ ਵਿੱਚ ਇਸ਼ਨਾਨ ਕਰਨ ਗਏ ਤੇ ਰਾਵੀ ਨੇ ਕਿਹਾ, ਇਹ ਗੁਰੂ ਅਰਜਨ, ਉਹ ਤੇਰਾ ਬਾਹਰੋਂ ਤਨ ਛਾਲਿਆਂ ਨਾਲ ਭਰਿਆ ਹੈ, ਤੇਰੇ ਅੰਦਰ ਜੋਤ ਡਗਮਗਾ ਰਹੀ ਹੈ, ਤੂੰ ਕਿਹਦੇ ਪਿਆਰ ਵਿੱਚ ਤੱਤੀ ਲੋਅ ਤੇ ਬੈਠਾ ਸੀ? ਉਹ ਆਪਣਾ ਜਗਦੀਸ਼ ਤੇ ਦਿਖਾ, ਉਹਦੀ ਕੋਈ ਨਿਸ਼ਾਨੀ ਤੇ ਦੱਸ। ਉਸਨੇ ਫੀਸ ਮੰਗ ਲਈ, ਮੈਂ ਦੋ ਲਾਈਨਾਂ ਸਾਂਝੀਆਂ ਕਰਨੀਆਂ, ਟਾਈਮ ਤੇ ਅੱਗੇ ਵੱਧ ਹੋ ਗਿਆ ਹੈ। ਉਹਨੇ ਕਿਹੜਾ ਜਗਦੀਸ਼ ਦਿਖਾਇਆ? ਰਾਵੀ ਨੇ ਕਿਹਾ, ਮੇਰੇ ਵਿੱਚ ਚਰਨ ਰੱਖਣ ਦੀ ਮੈਨੂੰ ਦੇ ਦੇ ਫੀਸ, ਮੈਂ ਤੇਰਾ ਤਨ ਠੰਡਾ ਕੀਤਾ ਹੈ। ਰਾਵੀ ਕਿਹਾ, ਮੇਰੇ ਵਿੱਚ ਚਰਨ ਰੱਖਣ ਦੀ ਦੇ ਦੇ ਫੀਸ, ਮੈਂ ਤੇਰਾ ਤਨ ਤਪਦਾ ਠੰਡਾ ਦਿੱਤਾ ਕਰਾਈਆ। ਕੀ ਫੀਸ ਮੰਗੀ? ਉਹ ਮੈਨੂੰ ਦੱਸ, ਉਹ ਕਿਹੜਾ ਤੇਰਾ ਜਗਦੀਸ਼, ਤੂੰ ਕਿਸ ਦੇ ਪਿਆਰ 'ਚ ਤੱਤੀ ਲੋਅ ਤੇ ਬੈਠਾ ਸੀ? ਜੋ ਜਗਦੀਸ਼ਰ ਹੋ ਕੇ ਭਗਤਾਂ ਸੇਵ ਕਮਾਈਆ। ਗੁਰੂ ਅਰਜਨ ਕਿਹਾ, ਉਸ ਦੇ ਤਾਜ ਸੋਹੇ ਸੀਸ। ਉਹ ਜਿਸ ਵੇਲੇ ਆਇਆ, ਉਸਨੇ ਫੀਸ ਮੰਗ ਲਈ ਕਿ ਮੈਨੂੰ ਫੀਸ ਦੇ ਦੇ, ਫੀਸ ਇਹ ਦੇ ਦੇ ਕਿ ਉਹਦੀ ਨਿਸ਼ਾਨੀ ਦੱਸ ਦੇ। ਗੁਰੂ ਅਰਜਨ ਕਿਹਾ, ਉਸ ਦੇ ਤਾਜ ਸੋਹੇ ਸੀਸ, ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਪਾਤਸ਼ਾਹ ਦਾ ਪਾਤਸ਼ਾਹ ਅਖਵਾਈਆ। ਉਹਦੀ ਭਗਤਾਂ ਨਾਲ ਪ੍ਰੀਤ, ਉਹ ਇਕੱਲਾ ਨਹੀਂ ਆਵੇਗਾ ਤੇਰੇ ਕੰਢੇ ਰਾਵੀ। ਜੁਗ ਜੁਗ ਵੇਸ ਵਟਾਈਆ, ਉਹ ਤੇਰੇ ਕੰਢੇ ਆਵੇ ਠੀਕ। ਕਿਹੜਾ ਗਿਆ ਸੀ ਉਹਦੇ ਕੰਢੇ ਤੇ? ਜਿਹੜਾ ਉਹਦਾ ਜਗਦੀਸ਼ ਸੀ, ਸਾਹਿਬ ਗੁਰੂ ਅਰਜਨ ਪਾਤਸ਼ਾਹ। ਉਹ ਤੇਰੇ ਕੰਢੇ ਆਵੇ ਠੀਕ, ਠਾਕਰ ਹੋ ਕੇ ਫੇਰਾ ਪਾਈਆ।
ਮੈਂ ਟਾਈਮ ਜ਼ਿਆਦਾ ਲੈ ਗਿਆ ਅੱਗੇ ਹੀ, ਇੱਥੇ ਮੈਂ ਮਾਫੀ ਮੰਗ ਲਾਂ। ਇੱਕ ਗੱਲ ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਹੋਰ ਕਹੀ ਸੀ ਕਿ ਜਿਸ ਨੇ ਵੀਹ ਸੌ ਵੀਹ ਵਿਕਰਮੀ ਰਵਿਦਾਸ ਚਮਾਰ ਦੇ ਬਣਾਏ ਹੋਏ ਹੀਕੇ ਝੋਟੇ, ਉਹ ਵੀ ਰਾਵੀ ਕੰਢੇ ਕਿਰਪਾ ਕੀਤੀ ਸੀ ਕਿ ਜਿਹੜੇ ਰਵਿਦਾਸ ਨੂੰ ਮਖੌਲ ਕਰਦੇ ਸੀ, ਰਾਜਾ ਦੇ ਇੱਕ ਇਕਲੌਤਾ ਬੱਚਾ, ਉਹ ਕੀ ਕਿਹਾ ਉਸ ਵੇਲੇ ਗੁਰੂ ਅਰਜਨ ਪਾਤਸ਼ਾਹ ਨੇ ਕਿ ਜਿਹੜੇ ਰਵਿਦਾਸ ਦੇ ਬੰਨੇ ਝੋਟੇ ਸੀ ਉਹਨਾਂ ਦੀ ਵੀ ਚੁਰਾਸੀ ਪਰਮਾਤਮਾ ਆਪ ਆਣ ਕੇ ਕੱਟੇਗਾ। ਉਹ ਵੀ ਕਿਵੇਂ ਕੱਟੀ? ਜਿਸ ਵੇਲੇ ਰਾਵੀ ਤੋਂ ਪਾਰ ਲੰਘਣ ਲੱਗੇ ਸੀ, ਹਜੂਰ ਸ਼ਹਿਨਸ਼ਾਹ ਨੇ ਉਸ ਦਿਨ ਗੱਡੇ ਦੇ ਉੱਪਰ ਸਵਾਰੀ ਕਰਕੇ ਉਹ ਝੋਟਿਆਂ ਦੇ ਸੀਸ ਤੇ ਇੱਕ ਇੱਕ ਸੋਟੀ ਲਾਈ ਸੀ ਤੇ ਉਹਨਾਂ ਦਾ ਲੈਣਾ ਦੇਣਾ ਵੀ ਪੂਰਾ ਕੀਤਾ ਸੀ। ਮੈਂ ਇੱਥੇ ਹਜੂਰ ਸ਼ਹਿਨਸ਼ਾਹ ਤੋਂ, ਸਰਬੱਤ ਸੰਗਤ ਤੋਂ ਮਾਫੀ ਮੰਗਦਾ ਕਿ ਟਾਈਮ ਮੈਂ ਵੱਧ ਲੈ ਗਿਆ, ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਹਜੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬੱਤ ਸੰਗਤ ਵੀ ਮਾਫ ਕਰੇ। ਜੋ ਅਕਾਲ ਪੁਰਖ ਨੇ ਕਿਰਪਾ ਕਰਕੇ ਸੰਸਾਰ ਦੀ ਝੋਲੀ ਵਿੱਚ ਇਹ ਜੋ ਸ਼ਬਦੀ ਜੈਕਾਰਾ ਪਾਇਆ ਹੈ, ਆਪਾਂ ਸਾਰਿਆਂ ਰਲ ਕੇ ਉਹ ਢੋਲਾ ਲਾਉਣਾ ਹੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।